ਤੁਹਾਡਾ ਸਾਰਿਆਂ ਦਾ ਸਵਾਗਤ ਹੈ ਬੀਰਾ ਭੂਆ ਭਾਗ ਤੀਜੇ ਵਿੱਚ। ਨੀ ਬੀਰਾਂ, ਲਾਸ਼ ਲੈ ਜਾਈਂ, ਪੀਂਘ ਪਾ ਲਿਓ। ਚੰਗਾ ਬੇਬੇ, ਕਹਿ ਕੇ ਬੀਰਾ ਭੂਆ ਰੱਸਾ ਚੱਕ ਕੇ ਕੁੜੀਆਂ ਨਾਲ ਜਾਂਦੀ ਰਹੀ। ਬੀਰਾਂ ਦੀ ਬੇਬੇ ਬੀਰਾਂ ਦੇ ਜਾਣ ਮਗਰੋਂ ਗੁਰਮੇਲ ਸਿੰਘ ਭੰਗੂ ਕੋਲ ਆਈ। ਭਾਈ ਜੀ, ਤਕੜੇ ਓ? ਮੱਥਾ ਟੇਕਦੀ ਆਂ। ਤਕੜਾ ਭਾਈ, ਤਕੜਾ ਆਂ। ਆ ਸਹੁਰਿਏਂ ਮੱਥਾ ਨਾ ਟੇਕਿਆ ਕਰ, ਕੁੜੀ ਤਾਂ ਚਾਚਾ ਕਹਿੰਦੀ ਆ ਮੈਨੂੰ, ਤੂੰ ਭਾਈ ਪੈਰਾਂ ਨੂੰ ਪੈ ਜਾਨੀ ਆਂ। ਚਾਚਾ ਗੁਰਮੇਲ ਸਿੰਘ ਭੰਗੂ ਨੇ ਬੀਰਾਂ ਦੀ ਬੇਬੇ ਨੂੰ ਕਿਹਾ। ਨੀ ਭਾਈ ਜੀ, ਜਵਾਕਾਂ ਦਾ ਕੀ ਏ, ਤੁਹਾਨੂੰ ਪਤਾ ਏ ਆਪਣੀ ਸਕੀਰੀ ਦਾ ਤਾਂ ਬੀਰਾਂ ਦੇ ਬਾਪੂ ਦੇ ਨਾਨਕਿਆਂ ਵੱਲੋਂ ਪੱਖ ਰੱਖੀਦਾ। ਬੀਰਾਂ ਭੂਆ ਦੀ ਬੇਬੇ ਨੇ ਚੁੰਨੀ ਦੇ ਪੱਲੇ ਨਾਲ ਘੁੰਡ ਸੂਤ ਕਰਦਿਆਂ ਕਿਹਾ। ਆਹੋ ਆਹੋ ਭਾਈ, ਤਾਂ ਹੀ ਮੈਂ ਘਰ ਆਇਆ, ਨਹੀਂ ਤਾਂ ਜਵਾਕਾਂ ਵਾਲੀ ਗੱਲ ਪੰਚਾਇਤਾਂ ਵਿੱਚ ਹੁੰਦੀ, ਮੂੰਹ ਕਾਲਖੀ ਦੋਹਾਂ ਘਰਾਂ ਦੀ। ਅਜੇ ਗੱਲਾਂ ਹੁੰਦੀਆਂ ਈ ਸੀ ਕਿ ਭੋਲਾ ਬੋਲਿਆ, ਚਾਚੀ, ਅਜੇ ਬੀਰਾਂ ਦੇ ਸਹੁਰਿਆਂ ਵੱਲੋਂ ਨਿੱਬੜਿਆਂ ਨੂੰ ਮਹੀਨਾ ਵੀ ਨਹੀਂ ਹੋਇਆ, ਇਹਨੂੰ ਤੀਆਂ ਕੀ ਸੋਹੰਦੀਆਂ? ਸਮਝਾਓ ਇਹਨਾਂ ਨੂੰ, ਇਹ ਜਮਾਂ ਸੰਗ ਸ਼ਰਮ ਲਾਹੀ ਫਿਰਦੀ ਆ। ਓਏ ਤੂੰ ਚੁੱਪ ਨਹੀਂ ਰਹਿਣਾ, ਹਨਾ? ਕੰਜਰ ਦੀ ਗੰਦੀ ਔਲਾਦ ਨੇ ਜੀਭ ਮਾਰਨੋਂ ਹਟਣਾ ਨਹੀਂ। ਗੁਰਮੇਲ ਭੰਗੂ ਭੋਲੇ ਦੀ ਗੱਲ ਪੈਂਦਿਆਂ ਬੋਲਿਆ। ਭੋਲਾ ਅੱਗੋਂ ਉੱਭੜਵਾਹੇ ਬੋਲਿਆ, ਆਹੋ ਮੈਂ ਤਾਂ ਮਾੜਾ ਕਰਤਾ, ਸਾਡਾ ਬੁੜ੍ਹਾ ਤਾਂ ਕਦੇ ਸਾਡਾ ਬਣਿਆ ਈ ਨਹੀਂ। ਭੋਲਾ ਬੋਲਦਾ ਬੋਲਦਾ ਬਾਹਰ ਚਲਿਆ ਗਿਆ। ਬੀਰਾਂ ਦੀ ਬੇਬੇ ਗੁਰਮੇਲ ਸਿੰਘ ਭੰਗੂ ਨੂੰ ਕਹਿਣ ਲੱਗੀ, ਭਾਈ ਜੀ, ਕਿੰਨਾ ਕੁ ਚਿਰ ਲੋਕਾਂ ਦੇ ਮੂੰਹ ਫੜਾਂਗੇ? ਇਹ ਤਾਂ ਅੱਜ ਭੋਲੇ ਤੇ ਕੱਲ੍ਹ ਕੋਈ ਹੋਰ। ਤੁਸੀਂ ਸਮਝਾਓ ਬੀਰਾਂ ਦੇ ਬਾਪੂ ਨੂੰ ਕਿ ਕੋਈ ਚੰਗਾ ਘਰ ਵੇਖ ਕੇ ਕੁੜੀ ਤੋਰ ਦਈਏ। ਅਸੀਂ ਕਿੰਨਾ ਕੁ ਚਿਰ ਆਂ ਨਦੀ ਕਿਨਾਰੇ ਰੁੱਖੜਾ ਭਾਈ ਜੀ, ਪਰ ਇਹ ਤਾਂ ਮੈਨੂੰ ਬੌਲੀ ਸਮਝਦੇ ਆ। ਧੀ ਨੂੰ ਕਿੰਨਾ ਕੁ ਚਿਰ ਬੂਹੇ ਬਿਠਾਈ ਰੱਖਾਂਗੇ? ਅਜੇ ਇਹ ਗੱਲਾਂ ਹੋ ਜਾਂਦੀਆਂ ਸੀ ਕਿ ਬਾਹਰੋਂ ਖੁੰਡੇ ਦੇ ਖੜਕਣ ਦੀ ਆਵਾਜ਼ ਆਈ ਤੇ ਖੰਗੂਰਾ ਵੱਜਿਆ। ਇਹ ਖੰਗੂਰਾ ਕਿਸੇ ਹੋਰ ਦਾ ਨਹੀਂ, ਬੀਰਾਂ ਦੇ ਫੁੱਫੜ ਦਾ ਸੀ। ਬੀਰਾਂ ਦਾ ਫੁੱਫੜ ਤੇ ਭੂਆ ਏਸੇ ਪਿੰਡ ਦੇ ਲਾਗੇ ਪਿੰਡ ਰਹਿੰਦੇ ਸੀ, ਪਰ ਖੇਤ ਇਕੱਠੇ ਸੀ। ਜਦੋਂ ਸਰਦਾਰ ਜੋਗਾ ਸਿੰਘ ਨੇ ਇਸ ਪਿੰਡ ਵਿੱਚ ਜ਼ਮੀਨ ਖਰੀਦੀ ਸੀ ਤਾਂ ਬੀਰਾਂ ਦੇ ਫੁੱਫੜ ਨੇ ਆਪਦੇ ਨੇੜੇ ਜ਼ਮੀਨ ਦਵਾਈ। ਉਹਨੂੰ ਇਹ ਵਹਿਮ ਸੀ ਕਿ ਜੋਗਾ ਸਿਉਂ ਦੇ ਪੁੱਤ ਤਾਂ ਹੈ ਨਹੀਂ ਕੋਈ, ਜ਼ਮੀਨ ਦਾ ਬਾਹਲਾ ਨਹੀਂ ਤਾਂ ਤੀਜਾ ਹਿੱਸਾ ਆਪਦੀ ਭੈਣ ਨੂੰ ਤਾਂ ਦੇਊ ਈ। ਪਰ ਜਦੋਂ ਬੀਰਾਂ ਮੁਟਿਆਰ ਹੋਈ, ਉਹਨੂੰ ਇਹ ਜ਼ਮੀਨ ਖੁੱਸਣ ਦਾ ਡਰ ਪੈ ਗਿਆ। ਬੀਰਾਂ ਦੀ ਭੂਆ, ਜੋ ਸਰਦਾਰ ਜੋਗਾ ਸਿੰਘ ਦੀ ਇਕਲੌਤੀ ਭੈਣ ਸੀ, ਪਰ ਪੁੱਤਰ ਨੂੰ ਜਨਮ ਦੇਣ ਤੋਂ ਬਾਅਦ ਪਤਾ ਨਹੀਂ ਕੀ ਰੋਗ ਲੱਗਿਆ, ਜਾਪੇ ਉਹ ਮੰਜੇ ਦੀ ਮੁਥਾਜ ਹੋ ਗਈ। ਰੋਟੀ ਟੁੱਕ ਉਹਦੀ ਸੱਸ ਈ ਕਰਦੀ ਸੀ ਤੇ ਡੰਗਰ ਵੱਛਾ ਬੀਰਾਂ ਭੂਆ ਦਾ ਫੁੱਫੜ ਸਾਂਭਦਾ ਸੀ। ਜਿਉਂ-ਜਿਉਂ ਬੀਰਾਂ ਵੱਡੀ ਹੋਈ, ਫੁੱਫੜ ਨਾਜ਼ਰ ਸਿੰਘ ਉਹਦੇ 'ਤੇ ਮੈਲੀ ਅੱਖ ਰੱਖਣ ਲੱਗਾ। ਡਰਦਾ ਤਾਂ ਸੀ ਕਿਉਂਕਿ ਬੀਰਾਂ ਭੂਆ ਖੜ੍ਹੇ ਖਲੋਤੇ ਬੰਦੇ ਨੂੰ ਬਲਾ ਕੱਢ ਦੇਵੇ, ਐਨੀ ਜਰਵਾਣੀ ਸੀ ਉਹ। ਪਰ ਸਿਆਣੇ ਕਹਿੰਦੇ ਆ, ਮਾੜੀ ਸੋਚ ਤੇ ਮੈਲੀ ਅੱਖ ਬੰਦੇ ਨੂੰ ਸਾਰੀ ਉਮਰ ਛਿੱਤਰ ਖਾਣ ਜੋਗਾ ਛੱਡਦੀ ਆ। ਜਦੋਂ ਬੀਰਾਂ ਦਾ ਵਿਆਹ ਧਰਿਆ, ਉਹਦਾ ਦਾਜ ਵਾਲਾ ਸਮਾਨ ਵੇਖ ਨਾਜ਼ਰ ਸਿਉਂ ਦਾ ਕਾਲਜਾ ਫੂਕਿਆ ਗਿਆ। ਸਾਰਾ ਕੁਝ ਤਾਂ ਬੀਰਾਂ ਨੂੰ ਦੇ ਰਿਹਾ ਸੀ ਜੋਗਾ ਸਿਉਂ। ਨਾਜ਼ਰ ਸਿਉਂ ਨੇ ਪਹਿਲਾਂ ਹੀ ਕਲੇਸ਼ ਖੜ੍ਹਾ ਕਰਨ ਦੀ ਤਿਆਰੀ ਕੀਤੀ। ਬੀਰਾਂ ਭੂਆ ਨੇ ਮਾਈਆਂ ਦੇ ਦਿਨ ਵਿਹੜੇ ਵਿੱਚ ਖੜ੍ਹਾ ਹੋ ਕੇ ਬੂਕ ਕਰਨ ਲੱਗ ਗਿਆ। ਆਖੇ, ਮੈਂ ਵੀ ਪ੍ਰਾਹੁਣਾ ਨਹੀਂ ਤਾਂ ਮੈਨੂੰ ਵੀ ਰੇਡੀਓ ਲੈ ਕੇ ਦਿਓ, ਨਹੀਂ ਆਵਦੀ ਵਾਪਸ ਲੈ ਆਈਂ। ਮੈਂ ਕੀ ਕਰਾਉਣਾ ਉਹਦੇ ਤੋਂ, ਬੈਠੀ ਮੰਜੇ 'ਤੇ ਰੋਗਣ ਕਿਸੇ ਥਾਂ ਦੀ। ਬਾਪੂ ਜੋਗਾ ਸਿਉਂ ਨੇ ਬਥੇਰਾ ਸਮਝਾਇਆ, ਕਿੱਥੇ ਸਮਝੇ। ਬਾਪੂ ਜੋਗਾ ਸਿਉਂ ਨੇ ਫੁੱਫੜ ਨਾਜ਼ਰ ਸਿਉਂ ਨੂੰ ਬਥੇਰਾ ਸਮਝਾਇਆ, ਪਰ ਕਿੱਥੇ ਸਮਝੇ। ਕੋਈ ਗੱਲ ਨਹੀਂ ਨਾਜ਼ਰ ਸਿਆਂ, ਬੀਰਾਂ ਦਾ ਵਿਆਹ ਸਿਰੇ ਚੜ੍ਹ ਜਾਵੇ, ਫਿਰ ਤੈਨੂੰ ਵੀ ਰੇਡੀਓ ਲੈ ਦੇਵਾਂਗੇ। ਜਵਾਕੜੀ ਤੇਰਾ ਕਿੰਨਾ ਕਰਦੀ ਐ, ਨਾ ਤਮਾਸ਼ਾ ਬਣਾ, ਵੇਖ ਲੋਕ ਕਿੰਨੇ ਕਨਸੋਏ ਲੈਣ ਲੱਗ ਪਏ ਨੇ। ਬਹੁਤ ਕੁਮੱਤੀ ਆ ਬੀਰਾਂ, ਹੁਣ ਉਹ ਪਾਰ ਲਾ ਦੇਣ ਦੇ। ਬਾਪੂ ਜੋਗਾ ਸਿੰਘ ਨੇ ਬੀਰਾਂ ਦੇ ਫੁੱਫੜ ਅੱਗੇ ਤਰਲਾ ਜਿਹਾ ਪਾਉਂਦੇ ਹੋਏ ਬੋਲਿਆ। ਭਾਵੇਂ ਨਾਜ਼ਰ ਸਿੰਘ ਹੁਣ ਚੁੱਪ ਕਰ ਗਿਆ ਸੀ, ਪਰ ਅਨੰਦ ਕਾਰਜ ਵੇਲੇ ਦਿਨ ਮੁੰਡੇ ਤੱਕ ਗੱਲ ਪਹੁੰਚਾ ਈ ਦਿੱਤੀ ਕਿ ਬੀਰਾਂ ਤਾਰੋਂ ਪਾਰ ਦੀ ਆ, ਕਿਵੇਂ ਲੋਕਾਂ ਨਾਲ ਪੱਤ ਰੋਲਦੀ ਜੋਗਾ ਸਿਉਂ ਦੇ ਘਰ ਪਹੁੰਚ ਗਈ। ਬੱਸ ਆਹੀ ਗੱਲ ਨੇ ਬੀਰਾਂ ਦਾ ਰਿਸ਼ਤਾ ਦਿਨਾਂ ਵਿੱਚ ਹੀ ਤੁੜਵਾ ਦਿੱਤਾ ਸੀ। ਭਾਵੇਂ ਇਹ ਗੱਲ ਜੋਗਾ ਸਿਉਂ ਨੂੰ ਪਤਾ ਲੱਗ ਗਈ, ਪਰ ਉਹਨੇ ਧੀ ਕੋਲ ਗੱਲ ਨਾ ਕੀਤੀ। ਅੱਜ ਨਾਜ਼ਰ ਸਿਉਂ ਫਿਰ ਆ ਗਿਆ। ਬਾਪੂ ਜੋਗਾ ਸਿੰਘ ਨੇ ਅੱਧ-ਮਨੇ ਜਿਹੇ ਮਨ ਨਾਲ ਕਿਹਾ, ਆ ਬਈ ਪ੍ਰਾਹੁਣਿਆ, ਕਿਵੇਂ ਚਾਲੇ ਪਾਏ ਕੁਵੇਲੇ, ਸੁੱਖ ਤਾਂ ਹੈ? ਅੱਗੋਂ ਨਾਜ਼ਰ ਸਿਉਂ ਨੇ ਮੁੱਛਾਂ 'ਤੇ ਹੱਥ ਫੇਰਦਿਆਂ ਚੱਕਵੀਂ ਜਿਹੀ ਗੱਲ ਕੀਤੀ, ਪਤਾ ਲੱਗਿਆ ਤੇਰੇ ਪਿੰਡੋਂ ਕਿ ਬੀਰਾਂ ਸਹੁਰਿਆਂ ਨੇ ਦਵਲ ਤੀ। ਮੈਂ ਕਿਹਾ ਸੀ ਨਾ ਵਿਆਹ, ਨਾ ਵਿਆਹ, ਇਹ ਜਾਤ ਇਹੋ ਜਿਹੀ ਹੁੰਦੀ ਆ। ਜੇ ਤੇਰਾ ਆਵਦਾ ਖੂਨ ਹੁੰਦੀ ਤਾਂ ਹੋਰ ਗੱਲ ਸੀ। ਤੇਰੇ ਬਾਰੇ, ਮੇਰੇ ਬਾਰੇ, ਆਪਣੀ ਇੱਜ਼ਤ ਬਾਰੇ ਸੋਚਦੀ। ਫੁੱਫੜ ਬੋਲਦਾ ਰਿਹਾ, ਉਹ ਤਾਂ ਮਿੱਟੀ ਮੇਸ ਕਰ ਆਈ, ਹੁਣ ਕਿਹੜੇ ਮੂੰਹ ਨਾਲ ਲੋਕਾਂ ਵਿੱਚ ਫਿਰਦਾ ਏਂ? ਜਿਹਦੀ ਧੀ ਮੁੜ ਕੇ ਆ ਜੇ, ਪਿਓ ਨੂੰ ਧੀ ਵੇਲ ਨਹੀਂ ਦਿੰਦੀ। ਤੂੰ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਏਂ। ਮੈਂ ਅੱਜ ਤੱਕ ਭੈਣ ਰੱਖੀ ਬੈਠਾਂ ਆਪਣੇ ਦੋਹਾਂ ਘਰਾਂ ਦੀ ਇੱਜ਼ਤ ਕਰਕੇ, ਨਹੀਂ ਹੁਣ ਨੂੰ ਤੋਰੀ ਹੁੰਦੀ। ਮੈਨੂੰ ਕੀ ਲੋੜ ਆ ਇਸ ਉਮਰੇ ਚੁੱਲ੍ਹੇ ਵਿੱਚ ਦਾੜ੍ਹੀ ਮਚਾਉਣ ਦੀ। ਨਾਜ਼ਰ ਸਿੰਘ ਨੇ ਇੱਕ-ਇੱਕ ਗੱਲ ਬਾਪੂ ਜੋਗਾ ਸਿੰਘ ਦੇ ਕਾਲਜੇ ਨੂੰ ਚੀਰਦੀ ਜਾਂਦੀ ਸੀ। ਫਿਰ ਉਹ ਨੰਬਰਦਾਰ ਦੀ ਸ਼ਰਮ ਕਰਕੇ ਚੁੱਪ ਰਿਹਾ ਤੇ ਨਾਜ਼ਰ ਸਿਉਂ ਨੂੰ ਮੰਜੇ 'ਤੇ ਬੈਠਣ ਦਾ ਇਸ਼ਾਰਾ ਕੀਤਾ। ਅਜੇ ਨਾਜ਼ਰ ਸਿਉਂ ਮੰਜੇ ਦੇ ਨੇੜੇ ਹੋਇਆ ਸੀ ਤੇ ਨੰਬਰਦਾਰ ਗੁਰਮੇਲ ਸਿੰਘ ਵੱਲ ਵੇਖ ਕੇ ਜੋਗਾ ਸਿੰਘ ਨੂੰ ਕਹਿਣ ਲੱਗਾ, "ਪਤੰਦਰਾ ਦੱਸਿਆ ਈ ਨਹੀਂ, ਨੰਬਰਦਾਰ ਬੈਠਾ, ਮੈਂ ਸੋਚ ਕੇ ਬੋਲਦਾ। ਚੱਲ ਕੋਈ ਗੱਲ ਨਹੀਂ, ਬੀਰਾਂ ਦੀਆਂ ਕਰਤੂਤਾਂ ਸਾਰੇ ਮੁਲਕ ਨੂੰ ਪਤਾ ਲੱਗੀ ਜਾਂਦਾ, ਜਦੋਂ ਪੰਚਾਇਤਾਂ ਵਿੱਚ ਨਿੱਬੜੇ ਈ ਹੋਣਗੇ, ਹੁਣ ਕੀ ਪਰਦੇ?" ਨੰਬਰਦਾਰ ਗੁਰਮੇਲ ਸਿੰਘ ਨੂੰ ਚੁੱਪ ਬੈਠਾ ਰਿਹਾ। ਫੁੱਫੜ ਫਿਰ ਬੋਲਿਆ, "ਚੱਲ ਲਿਆ ਕੁਝ ਤੱਤਾ ਠੰਡਾ, ਸਹੁਰੀ ਦਾ ਜੀਭ ਤਲੂਏ ਨਾਲ ਲੱਗਣ ਵਾਲੀ ਹੋ ਗਈ ਏ। ਮੈਂ ਤਾਂ ਜਿਉਂ ਤੁਰਿਆਂ ਘਰੋਂ, ਕਦੇ ਕੋਈ ਰੋਕ ਲਵੇ, ਕਦੇ ਕੋਈ। ਸਾਰਾ ਪਿੰਡ ਬੇਸ਼ਰਮੀ ਦਿੰਦਾ, ਘਰ ਲੈਣਾ ਹੋ ਗਿਆ, ਮਸਾਂ ਘਰ ਮਿਲਿਆ।" ਬਾਪੂ ਜੋਗਾ ਸਿਉਂ ਨਲਕੇ ਤੋਂ ਪਾਣੀ ਦਾ ਗਲਾਸ ਲੈ ਕੇ ਨਾਜ਼ਰ ਸਿਉਂ ਗੁਰਮੇਲ ਸਿੰਘ ਭੰਗੂ ਨੂੰ ਬੋਲਿਆ, "ਹੋਰ ਸੁਣਾ ਨੰਬਰਦਾਰ ਸਾਹਬ, ਕੀ ਹਾਲ ਚਾਲ ਏ?" "ਬੱਸ ਮਾਲਕ ਦੀ ਮਿਹਰ ਆ ਪ੍ਰਾਹੁਣਿਆ, ਤੂੰ ਦੱਸ ਕਿਵੇਂ ਆ ਫ਼ਸਲ ਪੱਠਾ?" ਗੁਰਮੇਲ ਸਿੰਘ ਭੰਗੂ ਨੇ ਫੁੱਫੜ ਤੋਂ ਪੁੱਛਿਆ। ਨਾਜ਼ਰ ਸਿਉਂ ਨੇ ਵੀ ਅੱਗੋਂ ਸਭ ਖ਼ੈਰ ਸੁੱਖ ਹੀ ਦੱਸਿਆ। ਫਿਰ ਮੁੱਛਾਂ ਨੂੰ ਵੱਟ ਜਿਹੇ ਚਾੜ੍ਹਦਾ ਹੋਇਆ ਬੋਲਿਆ, "ਉਹ ਕੁੜੀ ਨੂੰ ਕੋਈ ਨੱਥ ਪਾਉਣ ਵਾਲਾ ਟੱਕਰਿਆ ਨਹੀਂ? ਨਹੀਂ ਤਾਂ ਕੀ ਮਜਾਲ ਸੀ ਉਹਦੀ ਸਿਰ ਵਿੱਚ ਗਲੀਆਂ ਕਰੇ। ਸਾਲੀ ਨੂੰ ਸੰਗ ਸ਼ਰਮ ਹੀ ਨਹੀਂ ਹੈਨੀ। ਇਹ ਉਹਦੇ ਮੂਹਰੇ ਪਤਾ ਨਹੀਂ ਕਿਉਂ ਕਾਣਾ ਏ।" ਉਹ ਮੂੰਹ ਵਿੱਚ ਭੈੜੀ ਜਿਹੀ ਗਾਲ੍ਹ ਕੱਢਦਾ-ਕੱਢਦਾ ਚੁੱਪ ਹੋ ਗਿਆ। ਨੰਬਰਦਾਰ ਗੁਰਮੇਲ ਸਿੰਘ ਭੰਗੂ ਨੂੰ ਹੁਣ ਇੱਥੋਂ ਤੁਰਨਾ ਹੀ ਠੀਕ ਲੱਗਿਆ। ਉਹ "ਚੰਗਾ ਜੋਗਾ ਸਿਉਂ, ਫੇਰ ਮਾਰਾਂਗਾ ਗੇੜਾ ਕਿਤੇ, ਚੱਲਿਆ ਹੁਣ ਮੈਂ," ਕਹਿ ਕੇ ਘਰ ਨੂੰ ਪਰਤ ਗਿਆ। ਬੀਰਾਂ ਦੀ ਮਾਂ ਆਈ, "ਭਾਈ ਜੀ, ਸਤਿ ਸ੍ਰੀ ਅਕਾਲ। ਬੀਬੀ ਠੀਕ ਸੀ ਘਰੇ? ਮਾਸੀ ਜੀ ਵੀ ਠੀਕ ਸੀ?" ਕਹਿੰਦੇ ਹੋਏ ਨਾਜ਼ਰ ਸਿਉਂ ਅੱਗੋਂ ਸਿਰ ਨਿਵਾ ਕੇ ਖੜ੍ਹੀ ਤੇ ਨਾਜ਼ਰ ਸਿਉਂ ਦੇ ਸਿਰ ਪਲੋਸ ਦਿੱਤਾ। ਨਿੰਮੋ ਪਤਾ ਨਹੀਂ ਕਿਉਂ ਡਰਦੀ ਸੀ ਨਾਜ਼ਰ ਸਿਉਂ ਦੀ, ਉਹ ਗਦੈਲੀ ਦੇ ਵੱਟਿਆਂ ਦੀਆਂ ਮੋਹਰੀਆਂ ਵਿੱਚੋਂ ਦੀ ਵੇਖ ਰਹੀ ਸੀ। "ਆਹੋ ਭਾਈ, ਠੀਕ ਆ। ਆਹ ਇੱਜ਼ਤਾਂ ਨੂੰ ਵੱਟ ਲਾ ਕੇ ਤੁਹਾਡੀ ਬੀਰਾਂ ਨੇ ਸਾਡੀ ਬੀਰਾਂ, ਸਾਡੀ ਬੀਰਾਂ ਕਰਦੇ ਸੀ, ਹੁਣ ਪਤਾ ਲੱਗਿਆ ਏ ਬੇਗਾਨਿਆਂ ਖੂਨ ਆਵਦਾ ਬਣਨ ਦਾ ਲੋਕ ਕਿਉਂ ਆਵਦਿਆਂ ਨੂੰ ਰੋਣ। ਚਲੋ ਜੋਗਾ ਸਿਉਂ, ਹੁਣ ਭਾਈ ਪਾਣੀ ਕੱਲਾ ਨਾ ਲਿਆਈਂ, ਘੁੱਟ ਕੌੜਾ ਪਾਣੀ ਵੀ ਨਾਲ ਲਿਆਈਂ।" ਮਨ ਨੂੰ ਤਸੱਲਾ ਹੋ ਗਿਆ ਪਿੰਡ ਵੜਦਿਆਂ ਈ। ਬਾਕੀ ਆਪਾਂ ਅਗਲੇ ਭਾਗ ਵਿੱਚ ਲੈ ਕੇ ਆਏ ਹਾਂ ਤੇ ਵੀਡੀਓ ਨੂੰ ਲਾਈਕ ਜ਼ਰੂਰ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।